ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ, ਜਿਹੜੇ ਵੀ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਆ, ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਐ ਔਰ ਦਵਾਈ ਨਹੀਂ ਲੱਗਦੀ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਜਿਹੜਾ ਇਹ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਸ਼ਹਿਰ ਲਹਿਰਾ ਗਾਗਾ ਹੈ, ਨੇੜੇ ਸ਼ਹਿਰ ਬਰੇਟਾ ਹੈ, ਨੇੜੇ ਸ਼ਹਿਰ ਬੁਢਲਾਡਾ ਹੈ, ਨੇੜੇ ਸ਼ਹਿਰ ਸੁਨਾਮ ਹੈ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ। ਸਾਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਦੂਸਰੇ ਨੰਬਰ ਤੇ ਤੁਹਾਡੇ ਧਿਆਨ ਵਿੱਚ ਲਿਆ ਦੇਵੀਏ, ਸਾਡੇ ਨਾਂ ਦੇ ਉੱਤੇ ਫੇਕ ਅਕਾਊਂਟ ਬਣਾ ਲੈਂਦੇ ਆ ਠੱਗ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ। ਇਹਨਾਂ ਤੋਂ ਸਾਵਧਾਨ ਰਹਿਓ, ਕਿਉਂਕਿ ਇਹ ਠੱਗ ਹੁੰਦੇ ਨੇ। ਸੋ ਫੇਕ ਅਕਾਊਂਟ, ਨਕਲੀ ਖਾਤੇ ਅਕਾਊਂਟ ਬਣਾ ਕੇ ਮੇਰੀ ਵੀਡੀਓ ਨੂੰ ਆਪਣੇ ਚੈਨਲ ਦੇ ਉੱਤੇ ਪਾ ਕੇ ਉਹਦੇ ਤੇ ਨੰਬਰ ਆਪਦੇ ਪਾ ਲੈਂਦੇ ਆ। ਸੋ ਉਹ ਜਦੋਂ ਤੁਸੀਂ ਉਹਨਾਂ ਨੂੰ ਫੋਨ ਕਰਦੇ ਹੋ, ਉਹ ਕਹਿੰਦੇ ਆ ਅਸੀਂ ਹਾਂ ਪਰਮਜੀਤ ਸਿੰਘ ਭੱਟੀ ਦੇ ਬੋਲਦੇ ਆ। ਕੋਈ ਕਹਿੰਦਾ ਮੈਂ ਬੇਟਾ ਬੋਲਦਾ, ਕੋਈ ਬਹੂ ਬੋਲਦੀ ਆ, ਕੋਈ ਕਹਿੰਦਾ ਮੈਂ ਭਰਾ ਬੋਲਦਾ, ਕੋਈ ਕਹਿੰਦਾ ਮੈਂ ਉਹਦਾ ਚੇਲਾ ਬੋਲਦਾ। ਪਹਿਲੇ ਨੰਬਰ ਤੇ ਮੇਰਾ ਫੋਨ ਮੈਂ ਹੀ ਅਟੈਂਡ ਕਰਦਾ, ਹੋਰ ਕੋਈ ਅਟੈਂਡ ਨਹੀਂ ਕਰਦਾ। ਦੂਜੇ ਨੰਬਰ ਤੇ ਕਿਸੇ ਤੋਂ ਦਵਾਈ ਕੋਰੀਅਰ ਨਾ ਮੰਗਵਾਓ। ਅਸੀਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ। ਸਾਡੇ ਨਾਮ ਤੇ ਕੋਈ ਤੁਹਾਨੂੰ ਫੋਨ ਤੇ ਕਵੇ ਕਿ ਅਸੀਂ ਪਰਮਜੀਤ ਸਿੰਘ ਭੱਟੀ ਬੋਲਦਾ ਜਾਂ ਕੋਈ ਕਵੇ ਕੁਛ ਵੀ ਦਵਾਈ ਕੋਰੀਅਰ ਕਰਦੇ ਆ, ਉਹਨਾਂ ਤੋਂ ਬਚ ਕੇ ਰਹੋ। ਅਸੀਂ ਕਿਸੇ ਨੂੰ ਦਵਾਈ ਘਰੇ ਨਹੀਂ ਭੇਜਦੇ, ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕਰਦੇ। ਸਾਡੇ ਨਾਂ ਤੇ ਠੱਗੀ ਮਾਰਦੇ ਆ ਠੱਗ, ਫੇਕ ਅਕਾਊਂਟ ਬਣਾ ਕੇ, ਵੀਡੀਓ ਸਾਡੀ ਹੁੰਦੀ ਆ, ਉਹਦੇ ਤੇ ਨੰਬਰ ਆਪਦੇ ਲਾ ਲੈਂਦੇ ਆ ਤੇ ਤੁਹਾਨੂੰ ਕਹਿੰਦੇ ਆ ਅਸੀਂ ਦਵਾਈ ਕੋਰੀਅਰ ਕਰ ਦਿੰਦੇ ਆ। ਅਸੀਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ। ਸਾਨੂੰ ਪਿੰਡ ਡਸਕੇ ਦੇ ਵਿੱਚ ਮਿਲ ਕੇ, ਨਬਜ਼ ਦਿਖਾ ਕੇ ਫਿਰ ਆਪਣਾ ਇਲਾਜ ਕਰਵਾਓ। ਬਿਨਾਂ ਸਾਨੂੰ ਮਿਲੇ ਤੋਂ ਕਿਸੇ ਤੋਂ ਦਵਾਈ ਨਾ ਮੰਗਵਾਓ, ਕਿਸੇ ਨੂੰ ਆਰਡਰ ਨਾ ਦਿਓ, ਕਿਸੇ ਦੇ ਖਾਤੇ 'ਚ ਪੈਸੇ ਨਾ ਪਾਓ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਸੋ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਆਪਣੀ ਨਬਜ਼ ਦਿਖਾ ਕੇ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣਾ ਤੁਸੀਂ ਇਲਾਜ ਕਰਵਾ ਸਕਦੇ ਹੋ। ਹਰ ਐਤਵਾਰ ਨੂੰ ਮੈਂ ਡਸਕੇ ਪਿੰਡ 'ਚ ਮਿਲਦਾ ਹੀ ਮਿਲਦਾ, ਸੋ ਕੋਈ ਛੁੱਟੀ ਨਹੀਂ ਹੁੰਦੀ ਸਾਡੀ ਐਤਵਾਰ ਨੂੰ। ਸੋ ਤੁਸੀਂ ਐਤਵਾਰ ਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਵੋ। ਕਿਸੇ ਤੋਂ ਦਵਾਈ ਕੋਰੀਅਰ ਨਾ ਮੰਗਵਾਓ, ਕਿਸੇ ਤੋਂ ਦਵਾਈ ਕੋਰੀਅਰ ਰਾਹੀਂ ਬੁੱਕ ਨਾ ਕਰਾਓ, ਕਿਸੇ ਦੇ ਖਾਤੇ 'ਚ ਪੈਸੇ ਨਾ ਪਾਓ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਅੱਜ ਜਿਸ ਬਿਮਾਰੀ ਦੇ ਸੰਬੰਧ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਅੱਖਾਂ ਨਾਲ ਰਿਲੇਟਡ। ਬਹੁਤ ਸਾਰੇ, ਕਿਉਂਕਿ ਸਾਡੇ ਤੁਸੀਂ ਆਮ ਸੰਤ ਮਹਾਤਮਾ ਦੇਖੇ ਹੋਣਗੇ, ਉਹਨਾਂ ਦੇ ਐਨਕ ਨਹੀਂ ਕਦੇ ਲੱਗੇਗੀ, ਕਿਉਂਕਿ ਸਾਧੂ ਸੰਤ ਮਹਾਤਮਾ ਕੋਲੇ ਆਪਣੇ ਰੋਗਾਂ ਨੂੰ ਖਤਮ ਕਰਨ ਵਾਸਤੇ ਬੜੇ ਨੁਕਤੇ ਨੇ। ਸੋ ਉਹੀ ਨੁਕਤਾ ਅੱਖਾਂ ਦਾ ਮੈਂ ਤੁਹਾਡੀ ਝੋਲੀ 'ਚ ਪਾਉਣ ਲੱਗਿਆ, ਤਾਂ ਜੋ ਤੁਸੀਂ ਵੀ ਚਾਹੇ 100 ਸਾਲ ਦੀ ਉਮਰ ਤੱਕ ਤੁਹਾਡੀਆਂ ਅੱਖਾਂ ਤੇ ਕਦੇ ਐਨਕ ਨਹੀਂ ਲੱਗੇਗੀ, ਕਦੇ ਕੋਈ ਬਿਮਾਰੀ ਨਹੀਂ ਅੱਖਾਂ ਦੀ ਆਵੇਗੀ। ਸੋ ਇਸ ਦਵਾਈ ਦੇ ਨਾਲ ਜਿੰਨੇ ਮਰਜ਼ੀ ਨੰਬਰ ਦੀ ਕਿਸੇ ਦੇ ਅੱਖ ਦੇ ਉੱਤੇ ਐਨਕ ਲੱਗੀ ਹੈ, ਚਾਹੇ ਬੱਚੇ ਨੇ, ਚਾਹੇ ਨੌਜਵਾਨ ਨੇ, ਚਾਹੇ ਬਜ਼ੁਰਗ ਨੇ, ਜਿੰਨਾ ਮਰਜ਼ੀ ਕਿਸੇ ਦੀ ਅੱਖ ਦੇ ਵਿੱਚ ਕਾਲਾ ਮੋਤੀਆ ਹੈ, ਜਿੰਨਾ ਮਰਜ਼ੀ ਕਿਸੇ ਦੀ ਅੱਖ ਦੇ ਵਿੱਚ ਚਿੱਟਾ ਮੋਤੀਆ ਹੈ, ਜਿੰਨਾ ਮਰਜ਼ੀ ਕਿਸੇ ਦੇ ਪਰਦੇ ਦੇ ਉੱਤੇ ਖੂਨ ਆ ਗਿਆ ਹੈ, ਅੱਖ ਦੇ ਵਿੱਚੋਂ ਪਾਣੀ ਆਉਂਦਾ ਹੈ, ਲਾਲੀ ਹੈ, ਧੁੰਦ ਹੈ, ਜਾਲਾ ਹੈ, ਦਰਦ ਹੈ, ਸੋਜ ਹੈ, ਅੱਖ ਦਾ ਕੋਈ ਵੀ ਰੋਗ ਹੈ, A ਤੋਂ ਲੈ ਕੇ Z ਤੱਕ ਅੱਖ ਦਾ ਕੋਈ ਵੀ ਰੋਗ ਹੈ, ਇਹ ਸੰਤਾਂ ਮਹਾਂਪੁਰਸ਼ਾਂ ਦੀ ਦੱਸੀ ਹੋਈ ਦਵਾਈ ਦੇ ਨਾਲ ਤੁਹਾਡੇ ਇਹ ਸਾਰੇ ਰੋਗ ਬਿਲਕੁਲ ਗਰੰਟੀ ਦੇ ਨਾਲ ਠੀਕ ਹੋ ਜਾਣਗੇ। ਉਸ ਚੀਜ਼ ਦੀ ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ। ਮਹਾਂਪੁਰਸ਼ਾਂ ਦਾ ਇਹ ਨੁਸਖਾ ਤੁਸੀਂ ਵਰਤ ਲਿਓ, ਜ਼ਿੰਦਗੀ 'ਚ ਕਦੇ ਤੁਹਾਨੂੰ ਅੱਖਾਂ ਦੀ ਕੋਈ ਬਿਮਾਰੀ ਨਹੀਂ ਆਵੇਗੀ। ਜੇ ਆਈ ਹੋਈ ਹੈ, ਉਹ ਬਿਲਕੁਲ ਠੀਕ ਹੋ ਜਾਏਗੀ ਇਹਦੇ ਨਾਲ। ਸਭ ਤੋਂ ਪਹਿਲਾਂ ਪਾਉਣ ਵਾਲੀ ਦਵਾਈ ਕਿਵੇਂ ਬਣਾਉਣੀ ਹੈ? ਨਿੰਬੂ ਦਾ ਰਸ ਲੈ ਲਓ, ਇੱਕ ਸਮਾਨ ਲੈ ਲਓ। ਨਿੰਬੂ ਦਾ ਰਸ ਲੈ ਲਓ 50 ਗ੍ਰਾਮ, ਅਦਰਕ ਦਾ ਰਸ ਲੈ ਲਓ 50 ਗ੍ਰਾਮ, ਚਿੱਟੇ ਪਿਆਜ਼ ਦਾ ਰਸ ਜਿਹੜਾ ਉਹ 50 ਗ੍ਰਾਮ, ਇੰਨਾ ਹੀ 50 ਗ੍ਰਾਮ ਸ਼ਹਿਦ ਲੈ ਲਓ ਇਹਦੇ ਵਿੱਚ, 1 ਗ੍ਰਾਮ ਇਹਦੇ ਵਿੱਚ ਕੇਸਰ ਪੈਣਾ ਤੇ 50 ਗ੍ਰਾਮ ਹੀ ਦੇਸੀ ਗਿਆਂ ਦਾ ਪਿਸ਼ਾਬ ਪੈਣਾ ਤੇ ਇਸੇ ਤਰ੍ਹਾਂ ਹੀ ਚਿੱਟੇ ਗੰਢੇ ਦਾ ਰਸ ਤੇ ਲਾਲ ਗੰਢੇ ਦਾ ਰਸ 50-50 ਗ੍ਰਾਮ ਤੇ ਇਸੇ ਤਰ੍ਹਾਂ ਹੀ ਜਿਹੜਾ ਸੰਤਰਾ ਹੁੰਦਾ ਆਪਣੇ, ਇੱਕ ਕਿੰਨੂ ਹੁੰਦਾ, ਇੱਕ ਸੰਤਰਾ, ਸੰਤਰਾ ਲੈ ਲੈਣਾ, ਸੰਤਰੇ ਦੀਆਂ ਛਿੱਲੜਾਂ ਦਾ ਰਸ ਕੱਢ ਕੇ ਉਹ ਪਾਉਣਾ ਹੈਗਾ। ਇਸੇ ਤਰ੍ਹਾਂ ਚਿੱਟਾ ਚੰਦਨ ਮਿਲੂਗਾ, ਉਹ ਪੈਣਾ ਹੈਗਾ 50 ਗ੍ਰਾਮ। ਇਸੇ ਤਰ੍ਹਾਂ ਲਾਲ ਚੰਦਨ 50 ਗ੍ਰਾਮ, ਰਤਨਜੋਤ 50 ਗ੍ਰਾਮ, ਗੁਲਾਬ ਦਾ ਅਰਕ 50 ਗ੍ਰਾਮ, ਆਮਲੇ ਦਾ ਰਸ 50 ਗ੍ਰਾਮ, ਨਿੰਬੂ ਦੇ ਪੱਤਿਆਂ ਦਾ ਰਸ 50 ਗ੍ਰਾਮ ਤੇ ਨਿੰਬੂ ਸੱਤ ਹੈ ਜਿਹੜਾ ਉਹ 2 ਗ੍ਰਾਮ, ਸਮੁੰਦਰ ਝੱਗ ਹੈ ਜਿਹੜੀ ਉਹ 5 ਗ੍ਰਾਮ, ਦੇਸੀ ਕਪੂਰ ਹੈ ਜਿਹੜਾ ਉਹ 2 ਗ੍ਰਾਮ। ਇਹ ਸਾਰੀਆਂ ਚੀਜ਼ਾਂ ਤੁਸੀਂ ਇਕੱਠੀਆਂ ਕਰਕੇ ਪਾ ਕੇ 1 ਮਹੀਨੇ ਦੇ ਲਈ ਧੁੱਪੇ ਰੱਖ ਦਿਓ, ਕੋਠੇ ਦੇ ਉੱਤੇ, ਛੱਤ ਦੇ ਉੱਤੇ।
ਉਸ ਤੋਂ ਬਾਅਦ ਇਹਨੂੰ ਕੱਪੜ ਛਾਣ ਕਰਨਾ, ਬਿਲਕੁਲ ਬਰੀਕ ਕੱਪੜੇ ਦੇ ਨਾਲ 7-8 ਵਾਰੀ ਪੁਣੋ ਤਾਂ ਜੋ ਇਹਦੇ ਵਿੱਚ ਕੋਈ ਚੀਜ਼ ਨਾ ਆਵੇ, ਬਿਲਕੁਲ ਸਾਫ਼ ਕੱਲਾ ਪਾਣੀ ਰਹਿ ਜਾਵੇ, ਰਸ ਰਹਿ ਜਾਵੇ। ਸੋ ਉਹ ਤੁਸੀਂ ਚਾਰ ਟਾਈਮ ਪਾਉਣਾ, ਸਵੇਰੇ, ਦੁਪਹਿਰੇ, ਸ਼ਾਮ ਨੂੰ ਤੇ ਰਾਤ ਨੂੰ, ਅੱਖਾਂ ਦੇ ਵਿੱਚ ਦੋ ਦੋ ਬੂੰਦਾਂ। ਤੇ ਨਾਲ ਹੀ ਖਾਣ ਵਾਲੀ ਦਵਾਈ ਹੈ ਜਿਹੜੀ ਉਹ ਬਣਾਉਣੀ ਹੈ। ਇਹਦੇ ਵਿੱਚ ਸ਼ੰਖ ਪੁਸ਼ਪੀ ਲੈਣੀ ਹੈ 50 ਗ੍ਰਾਮ, ਬ੍ਰਹਮੀ ਬੂਟੀ 50 ਗ੍ਰਾਮ, ਸਰਪਗੰਧਾ 50 ਗ੍ਰਾਮ, ਜਟਾਮਾਸੀ ਪ੍ਰਾਹ 50 ਗ੍ਰਾਮ, ਬਦਾਮ 50 ਗ੍ਰਾਮ, ਕਾਜੂ 50 ਗ੍ਰਾਮ, ਖਸਖਸ 50 ਗ੍ਰਾਮ, ਪਿਸਤਾ 50 ਗ੍ਰਾਮ, ਅਖਰੋਟ 50 ਗ੍ਰਾਮ, ਚੰਦਨ 50 ਗ੍ਰਾਮ, ਮੁਲੱਠੀ 50 ਗ੍ਰਾਮ, ਗੁਲਾਬ ਦੇ ਫੁੱਲ ਸੁੱਕੇ ਹੋਏ 50 ਗ੍ਰਾਮ, ਅਸ਼ਵਗੰਧਾ 50 ਗ੍ਰਾਮ, ਸ਼ਤਾਵਰ 50 ਗ੍ਰਾਮ, ਮੁਸਲੀ ਸਫੇਦ 50 ਗ੍ਰਾਮ, ਅਕਰਕਰਾ 50 ਗ੍ਰਾਮ, ਮੋਤੀ ਭਸਮ 10 ਗ੍ਰਾਮ, ਮੁਕਤਾ ਸ਼ਕਤੀ ਭਸਮ 10 ਗ੍ਰਾਮ, ਕਾਮਦੂਧਾ ਰਸ 50 ਗ੍ਰਾਮ, ਚਾਂਦੀ ਭਸਮ 2 ਗ੍ਰਾਮ, ਸੋਨਾ ਭਸਮ 1 ਗ੍ਰਾਮ। ਤੇ ਇਸੇ ਤਰ੍ਹਾਂ ਹੀ ਰਤਨ ਜੋਤ ਹੈ ਜਿਹੜੀ ਉਹ ਲੈਣੀ ਹੈ 50 ਗ੍ਰਾਮ, ਆਮਲਾ 50 ਗ੍ਰਾਮ, ਹਰੜ 50 ਗ੍ਰਾਮ, ਬਹੇੜਾ 50 ਗ੍ਰਾਮ, ਅਰਜਨ 50 ਗ੍ਰਾਮ, ਮਿਸ਼ਰੀ 50 ਗ੍ਰਾਮ, ਬਸੰਤ ਕੁਸਮਾਰਕ ਰਸ 2 ਗ੍ਰਾਮ ਤੇ ਇਮਲੀ ਦੇ ਬੀਜ 50 ਗ੍ਰਾਮ, ਸੁਹਾਂਜਣੇ ਦੇ ਬੀਜ 50 ਗ੍ਰਾਮ ਤੇ ਮੁਲੱਠੀ 50 ਗ੍ਰਾਮ, ਲੌਂਗ 50 ਗ੍ਰਾਮ, ਇਲਾਚੀ 50 ਗ੍ਰਾਮ, ਬਿਧਾਰੀ ਗੰਦ 50 ਗ੍ਰਾਮ, ਸਾਲਮ ਪੰਜਾ 50 ਗ੍ਰਾਮ, ਕੌਂਚ ਬੀਜ 50 ਗ੍ਰਾਮ, ਜਲਵਿੱਤਰੀ 50 ਗ੍ਰਾਮ। ਇਹ ਖਾਣ ਵਾਲੀ, ਇਹਨੂੰ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਪਾਊਡਰ ਬਣਾ ਕੇ ਇੱਕ ਡੱਬੇ 'ਚ ਪਾ ਲੈਣਾ। ਇਹ ਦੋ ਟਾਈਮ ਖਾਣਾ। ਇੱਕ ਚਮਚ ਦਵਾਈ ਸਵੇਰੇ ਖਾਲੀ ਪੇਟ ਕੋਸੇ ਦੁੱਧ ਨਾਲ, ਇੱਕ ਚਮਚ ਦਵਾਈ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਗਰਮ ਦੁੱਧ ਨਾਲ। ਆਲੂ ਤੇ ਚੌਲ ਦਾ ਪਰਹੇਜ਼ ਰੱਖਣਾ ਹੈ। ਮੈਂ ਸਟਾਂਪ ਪੇਪਰ ਤੇ ਗਰੰਟੀ ਤੁਹਾਨੂੰ ਲਿਖ ਕੇ ਦੇਣਾ, 3 ਮਹੀਨੇ ਇਸ ਦਵਾਈ ਨੂੰ ਬਣਾ ਕੇ ਵਰਤ ਲਓ, 3 ਮਹੀਨੇ ਅੱਖਾਂ ਦੇ ਵਿੱਚ ਪਾ ਲਓ ਤੇ 3 ਮਹੀਨੇ ਖਾਣ ਵਾਲੀ ਦਵਾਈ ਖਾ ਲਓ, ਤੁਹਾਡੇ ਜਿੰਨੇ ਮਰਜ਼ੀ ਨੰਬਰ ਦਾ ਚਸ਼ਮਾ, ਐਨਕ ਲੱਗੀ ਹੈ, ਬਿਲਕੁਲ 3 ਮਹੀਨਿਆਂ ਦੇ ਵਿੱਚ ਉਤਰ ਜਾਵੇਗੀ। ਤੁਹਾਡਾ ਜਿੰਨਾ ਮਰਜ਼ੀ ਚਿੱਟਾ ਮੋਤੀਆ ਹੈ, ਜਿੰਨਾ ਮਰਜ਼ੀ ਕਾਲਾ ਮੋਤੀਆ ਹੈ, 3 ਮਹੀਨਿਆਂ ਦੇ ਵਿੱਚ ਬਿਲਕੁਲ ਖਤਮ ਹੋ ਜਾਵੇਗਾ। ਤੁਸੀਂ ਜਿੰਨਾ ਮਰਜ਼ੀ ਕਿਸੇ ਦੀ ਨਿਗਾਹ ਘੱਟ ਹੈ, ਜਿੰਨਾ ਮਰਜ਼ੀ ਕਿਸੇ ਦੀ ਅੱਖਾਂ 'ਚ ਪਾਣੀ ਆ ਰਿਹਾ ਹੈ, ਧੁੰਦ ਹੈ, ਜਾਲਾ ਹੈ, ਸੋਜ ਹੈ, ਲਾਲੀ ਹੈ, ਪਰਦੇ ਦੇ ਉੱਤੇ ਜਿੰਨਾ ਮਰਜ਼ੀ ਖੂਨ ਹੈ, 3 ਮਹੀਨਿਆਂ ਦੇ ਵਿੱਚ ਇਹ ਸਾਰੀਆਂ ਬਿਮਾਰੀਆਂ, ਤਕਲੀਫਾਂ ਨੇ ਜਿਹੜੀਆਂ ਇਹ ਦਵਾਈ ਖਤਮ ਕਰ ਦੇਵੇਗੀ। ਇਸ ਚੀਜ਼ ਦੀ ਗਰੰਟੀ ਮੈਂ ਤੁਹਾਨੂੰ ਸਟਾਂਪ ਪੇਪਰ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਸੀਂ ਇਸ ਦਵਾਈ ਨੂੰ, ਮਹਾਂਪੁਰਸ਼ਾਂ ਦੀ ਦੱਸੀ ਹੋਈ ਇਸ ਦਵਾਈ ਨੂੰ ਵਰਤੋ, ਆਪਣੇ ਰੋਗ ਠੀਕ ਕਰੋ, ਅੱਗੇ ਸ਼ੇਅਰ ਕਰੋ, ਲੋਕਾਂ ਦੀ ਵੀ ਮਦਦ ਕਰੋ। ਮੈਂ ਫਿਰ ਦੱਸ ਦੇਵਾਂ, ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਨਬਜ਼ ਦਿਖਾ ਕੇ ਆਪਣੇ ਛੋਟੇ ਤੋਂ ਲੈ ਕੇ ਵੱਡੇ ਰੋਗਾਂ ਦਾ ਗਰੰਟੀ ਦੇ ਨਾਲ ਦੇਸੀ ਦਵਾਈਆਂ ਨਾਲ ਤੁਸੀਂ ਇਲਾਜ ਕਰਵਾ ਸਕਦੇ ਹੋ। ਅਸੀਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ। ਸਾਨੂੰ ਡਸਕੇ ਪਿੰਡ ਦੇ ਵਿੱਚ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਵੋ। ਕਿਸੇ ਨੂੰ ਆਰਡਰ ਬੁੱਕ ਨਾ ਕਰਾਵੋ। ਸਭ ਫੇਕ ਅਕਾਊਂਟ ਬਣਾ ਕੇ ਲੋਕਾਂ ਨੂੰ ਠੱਗਦੇ ਆ। ਜੋ ਵੀ ਕਹਿੰਦਾ ਮੈਂ ਦਵਾਈ ਭੇਜਦਾ, ਉਹ ਠੱਗ ਨੇ, ਉਹਨਾਂ ਤੋਂ ਬਚੋ। ਅਸੀਂ ਦਵਾਈ ਕੋਰੀਅਰ ਨਹੀਂ ਕਰਦੇ। ਸਾਨੂੰ ਪਿੰਡ ਡਸਕੇ 'ਚ ਮਿਲ ਕੇ ਐਤਵਾਰ ਨੂੰ ਦਵਾਈ ਲਓ। ਹਰ ਐਤਵਾਰ ਅਸੀਂ ਮਿਲਦੇ ਹੀ ਮਿਲਦੇ ਹਾਂ। ਸੋ ਇਹ ਬੇਨਤੀਆਂ ਪ੍ਰਵਾਨ ਕਰਿਓ, ਇਸ ਨੁਕਤੇ ਨੂੰ ਵਰਤੋ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।